ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਆਪਣੀ ਅੱਜ ਦੀ ਕਹਾਣੀ ਨੂੰ ਲਿਖਿਆ ਹੈ ਸਰਦਾਰ ਲਖਵਿੰਦਰ ਸਿੰਘ ਸੰਧੂ ਜੀ ਨੇ। ਲਖਵਿੰਦਰ ਸਿੰਘ ਸੰਧੂ ਜੀ ਬਹੁਤ ਹੀ ਵਧੀਆ ਲੇਖਕ ਨੇ। ਅਕਸਰ ਉਹ ਔਰਤਾਂ ਬਾਰੇ ਬਹੁਤ ਸੋਹਣਾ ਲਿਖਦੇ ਨੇ। ਉਹਨਾਂ ਦੀ ਜ਼ਿਆਦਾਤਰ ਲਿਖਤ ਆ ਜਿਹੜੀ ਉਹ ਔਰਤਾਂ ਦੇ ਬਾਰੇ ਹੁੰਦੀ ਆ। ਅੱਜ ਦੀ ਕਹਾਣੀ ਵਿੱਚ ਵੀ ਉਹਨਾਂ ਨੇ ਇੱਕ ਔਰਤ ਦੇ ਦਰਦ ਨੂੰ ਬਿਆਨ ਕੀਤਾ। ਦੇਵਕੀ ਇੱਕ ਚੌਂਤੀ ਪੈਂਤੀ ਸਾਲ ਦੀ ਸੋਹਣੀ ਸੁਨੱਖੀ ਮੁਟਿਆਰ ਆ ਤੇ ਉਹ ਕਿਸੇ ਸਰਕਾਰੀ ਕਾਲਜ ਦੇ ਵਿੱਚ ਫਿਜ਼ੀਕਲ ਐਜੂਕੇਸ਼ਨ ਦੀ ਪ੍ਰੋਫੈਸਰ ਆ। ਦੋ ਸਾਲ ਪਹਿਲਾਂ ਉਹਦਾ ਵਿਆਹ ਸਿਧਾਰਥ ਨਾਮ ਦੇ ਇੱਕ ਮੁੰਡੇ ਨਾਲ ਹੁੰਦਾ। ਉਹ ਆਪਸ ਵਿੱਚ ਮਿਲਦੇ ਨੇ, ਗੱਲਬਾਤ ਹੁੰਦੀ ਆ ਤੇ ਵਿਆਹ ਕਰਵਾ ਲੈਂਦੇ ਆ। ਸਿਧਾਰਥ ਸਰਕਾਰੀ ਹਸਪਤਾਲ ਦੇ ਵਿੱਚ ਡਾਕਟਰ ਸੀ। ਉਹਨਾਂ ਦੇ ਦੋ ਸਾਲ ਹੋ ਗਏ ਸੀ ਵਿਆਹ ਨੂੰ, ਪਰ ਬੱਚਾ ਨਹੀਂ ਸੀ ਹੋ ਰਿਹਾ, ਇਸ ਕਰਕੇ ਉਹ ਇਲਾਜ ਕਰਵਾ ਰਹੇ ਸੀ। ਸਿਧਾਰਥ ਦੇ ਹਸਪਤਾਲ ਦੇ ਵਿੱਚ ਹੀ ਇੱਕ ਡਾਕਟਰ ਸੀ, ਬਹੁਤ ਵਧੀਆ ਡਾਕਟਰ ਸੀ ਉਹ, ਉਹਦੇ ਤੋਂ ਉਹਨਾਂ ਦਾ ਇਲਾਜ ਚੱਲ ਰਿਹਾ ਸੀ। ਅੱਜ ਦੇਵਕੀ ਤੇ ਸਿਧਾਰਥ ਹਸਪਤਾਲ ਗਏ ਸੀ ਤੇ ਉਹਨਾਂ ਨੇ ਆਪਣੇ ਟੈਸਟ ਦਿੱਤੇ ਸੀ, ਰਿਪੋਰਟ ਆਉਣੀ ਸੀ। ਦੇਵਕੀ ਕੁਛ ਪਰੇਸ਼ਾਨ ਸੀ। ਜਦੋਂ ਸਿਧਾਰਥ ਵੇਖਦਾ ਵੀ ਅੱਜ ਦੇਵਕੀ ਬਹੁਤ ਉਦਾਸ ਆ ਤਾਂ ਉਹ ਸੋਚਦਾ ਵੀ ਅੱਜ ਪ੍ਰੈਗਨੈਂਸੀ ਦੀ ਜਿਹੜੀ ਰਿਪੋਰਟ ਆਉਣੀ ਆ ਉਹਦੇ ਕਰਕੇ ਉਦਾਸ ਹੋਊਗੀ, ਵੀ ਪਤਾ ਨਹੀਂ ਕਿੱਦਾਂ ਦੀ ਰਿਪੋਰਟ ਆਊਗੀ। ਸ਼ਾਮ ਨੂੰ ਸਿਧਾਰਥ ਆਉਂਦਾ ਤੇ ਖੁਸ਼ੀ-ਖੁਸ਼ੀ ਆ ਕੇ ਦੇਵਕੀ ਨੂੰ ਦੱਸਦਾ ਕਿ ਦੇਵਕੀ, ਬਹੁਤ-ਬਹੁਤ ਵਧਾਈ ਹੋਵੇ, ਤੂੰ ਮਾਂ ਬਣਨ ਵਾਲੀ ਆ। ਪਰ ਇਹ ਖਬਰ ਸੁਣ ਕੇ ਵੀ ਦੇਵਕੀ ਖੁਸ਼ ਨਹੀਂ ਹੁੰਦੀ। ਸਿਧਾਰਥ ਸੋਚਦਾ ਕਿ ਦੋ ਸਾਲ ਹੋ ਗਏ ਹਨਾ ਦਵਾਈ ਖਾਂਦਿਆਂ ਨੂੰ, ਤੇ ਕਿੱਦਾਂ ਦੀ ਮਤਲਬ ਤੂੰ ਉਤਾਵਲੀ ਸੀ ਕਿ ਮੈਂ ਮਾਂ ਬਣਾਂ, ਤੇ ਅੱਜ ਤੂੰ ਇੰਨੀ ਵੱਡੀ ਖਬਰ ਸੁਣ ਕੇ ਖੁਸ਼ ਨਹੀਂ ਹੋਈਗੀ। ਤਾਂ ਦੇਵਕੀ ਹੈ ਜਿਹੜੀ ਚੁੱਪ ਹੋ ਜਾਂਦੀ ਆ। ਸਿਧਾਰਥ ਮਨ ਹੀ ਮਨ 'ਚ ਸੋਚਦਾ ਵੀ ਇਹ ਕੀ ਗੱਲ ਆ, ਪਰ ਉਹ ਕੁਛ ਕਹਿੰਦਾ ਨਹੀਂਗਾ। ਅਗਲੇ ਦਿਨ ਦੇਵਕੀ ਕਾਲਜ ਜਾਂਦੀ ਆ, ਪਰ ਉਹਦਾ ਕਾਲਜ ਦੇ ਵਿੱਚ ਜੀਅ ਨਹੀਂ ਲੱਗਦਾ। ਉਹਦਾ ਮਨ ਬਹੁਤ ਡੂੰਘੀ ਉਦਾਸੀ ਦੇ ਵਿੱਚ ਹੁੰਦਾ। ਕਾਲਜ ਤੋਂ ਉਹ ਸਿੱਧੀ ਹਸਪਤਾਲ ਜਾਂਦੀ ਆ ਤੇ ਹਸਪਤਾਲ ਦੇ ਵਿੱਚ ਆਪਣੀ ਡਾਕਟਰ ਨੂੰ ਮਿਲ ਕੇ ਆਉਂਦੀ ਆ। ਜਦੋਂ ਉਹ ਘਰ ਆ ਜਾਂਦੀ ਆ ਤਾਂ ਜਿਹੜੀ ਡਾਕਟਰ ਹੁੰਦੀ ਆ ਉਹ ਹਸਪਤਾਲ ਦੇ ਵਿੱਚ ਹੀ ਸਿਧਾਰਥ ਨੂੰ ਫੋਨ ਕਰਦੀ ਆ ਕਿ ਡਾਕਟਰ ਸਿਧਾਰਥ, ਤੁਸੀਂ ਜਾਂਦੇ ਹੋਏ ਮੈਨੂੰ ਮਿਲ ਕੇ ਜਾਇਓ। ਸਿਧਾਰਥ ਡਾਕਟਰ ਨੂੰ ਮਿਲਦਾ ਤਾਂ ਡਾਕਟਰ ਕਹਿੰਦੀ ਆ ਕਿ ਅੱਜ ਮੈਨੂੰ ਦੇਵਕੀ ਮਿਲਣ ਆਈ ਸੀ ਤੇ ਉਹ ਕਹਿੰਦੀ ਸੀ ਕਿ ਵੀ ਮੈਂ ਇਸ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ। ਤਾਂ ਸਿਧਾਰਥ ਇਹ ਸੁਣ ਕੇ ਹੈਰਾਨ ਹੋ ਜਾਂਦਾ। ਉਹ ਕਹਿੰਦਾ ਵੀ ਕਿਉਂ ਡਾਕਟਰ, ਕੋਈ ਪ੍ਰੋਬਲਮ ਆ ਬੱਚੇ ਨੂੰ ਵੀ ਤੁਸੀਂ ਮੈਨੂੰ ਜਿਹੜਾ ਇੱਥੇ ਬੁਲਾਇਆ? ਉਹ ਕਹਿੰਦੀ ਵੀ ਨਹੀਂ, ਬੱਚੇ ਨੂੰ ਕੋਈ ਪ੍ਰੋਬਲਮ ਨਹੀਂ, ਦੇਵਕੀ ਮਾਂ ਨਹੀਂ ਬਣਨਾ ਚਾਹੁੰਦੀ, ਇਸ ਬੱਚੇ ਨੂੰ ਜਨਮ ਨਹੀਂ ਦੇਣਾ ਚਾਹੁੰਦੀ।
ਸਿਧਾਰਥ ਹੈਰਾਨ ਹੋ ਜਾਂਦਾ, ਕਹਿੰਦਾ, ਡਾਕਟਰ, ਤੁਹਾਨੂੰ ਪਤਾ ਨਾ ਦੇਵਕੀ ਮਾਂ ਬਣਨ ਲਈ ਕਿੰਨੀ ਉਤਾਵਲੀ ਸੀ, ਵੀ ਹੁਣ ਇਹ ਕਿਵੇਂ ਹੋ ਸਕਦਾ? ਉਹ ਕਹਿੰਦੀ ਵੀ ਇਹ ਮੈਂ ਨਹੀਂ ਦੱਸ ਸਕਦੀ, ਤੁਸੀਂ ਦੇਵਕੀ ਦੇ ਪਤੀ ਹੋ, ਤੁਸੀਂ ਦੇਵਕੀ ਨੂੰ ਪੁੱਛਿਓ। ਚਲੋ ਸਿਧਾਰਥ ਘਰ ਆਉਂਦਾ ਤੇ ਘਰ ਆ ਕੇ ਉਹ ਦੇਵਕੀ ਨੂੰ ਪੁੱਛਦਾ ਕਿ ਦੇਵਕੀ, ਮੈਨੂੰ ਡਾਕਟਰ ਨੇ ਬੁਲਾਇਆ ਸੀ ਤੇ ਤੂੰ ਅਬੋਰਸ਼ਨ ਕਿਉਂ ਕਰਾਉਣਾ ਚਾਹੁੰਦੀ ਆ? ਤਾਂ ਦੇਵਕੀ ਉਹਨੂੰ ਆਸੇ-ਪਾਸੇ ਦੀਆਂ ਗੱਲਾਂ ਦੇ ਵਿੱਚ ਟਾਲਣ ਦੀ ਕੋਸ਼ਿਸ਼ ਕਰਦੀ ਆ, ਪਰ ਸਿਧਾਰਥ ਕਹਿੰਦਾ, ਨਹੀਂ ਦੇਵਕੀ, ਮੈਂ ਤੇਰੇ ਘਰ ਵਾਲਾ, ਤੈਨੂੰ ਪਤਾ ਦੋ ਸਾਲ ਹੋ ਗਏ ਸਾਨੂੰ ਦਵਾਈ ਖਾਂਦਿਆਂ ਨੂੰ, ਤੂੰ ਇਸ ਗੱਲ ਲਈ ਕਿੰਨੀ ਕਾਹਲੀ ਸੀ ਕਿ ਮੈਂ ਛੇਤੀ ਪ੍ਰੈਗਨੈਂਟ ਹੋਵਾਂ ਤੇ ਹੁਣ ਇੰਨੀ ਵੱਡੀ ਗੱਲ ਤੂੰ ਕਿਵੇਂ ਕਹਿ ਸਕਦੀ ਆ? ਤਾਂ ਦੇਵਕੀ ਰੋਣ ਲੱਗ ਜਾਂਦੀ ਆ ਤੇ ਸਿਧਾਰਥ ਉਹਨੂੰ ਕਹਿੰਦਾ ਵੀ ਨਹੀਂ, ਤੂੰ ਰੋਣਾ ਨਹੀਂ, ਤੂੰ ਮੈਨੂੰ ਗੱਲ ਦੱਸ ਕੀ ਆ। ਤਾਂ ਦੇਵਕੀ ਆਪਣੇ ਪਤੀ ਨੂੰ ਗੱਲ ਦੱਸਦੀ ਆ ਕਿ ਇੱਕ ਮਹੀਨਾ ਪਹਿਲਾਂ ਤੁਹਾਨੂੰ ਪਤਾ ਨਾ ਮੇਰੇ ਕਾਲਜ ਦੇ ਵਿੱਚ ਜਿਹੜਾ ਖੇਡਾਂ ਦਾ ਰਿਹਰਸਲ ਚੱਲ ਰਿਹਾ ਸੀ, ਗੇਮਜ਼ ਹੋਣੀਆਂ ਸੀਗੀਆਂ, ਤੇ ਤੁਹਾਨੂੰ ਇਹ ਪਤਾ ਵੀ ਗਰਾਊਂਡ ਦੇ ਵਿੱਚ ਬੱਚੇ ਪ੍ਰੈਕਟਿਸ ਕਰਦੇ ਸੀਗੇ ਤੇ ਇਹ ਮੇਰੀ ਡਿਊਟੀ ਸੀ ਵੀ ਜਦੋਂ ਬੱਚੇ ਚਲੇ ਜਾਂਦੇ ਸੀ, ਬੱਚਿਆਂ ਦੇ ਜਾਣ ਬਾਅਦ ਮੇਨ ਗੇਟ ਬੰਦ ਕਰਕੇ ਤਾਲਾ ਲਗਵਾਉਣ ਦੀ ਡਿਊਟੀ ਮੇਰੀ ਹੁੰਦੀ ਸੀਗੀ। ਇਸ ਲਈ ਮੈਂ ਰੋਜ਼ ਸ਼ਾਮ ਨੂੰ ਗਰਾਊਂਡ ਦੇ ਵਿੱਚ ਗੇੜਾ ਮਾਰ ਕੇ ਆਉਂਦੀ। ਇੱਕ ਸ਼ਾਮ ਨੂੰ ਮੈਂ ਗੇੜਾ ਮਾਰਨ ਗਈ ਤੇ ਮੈਨੂੰ ਐਂ ਲੱਗਿਆ ਵੀ ਉਧਰ ਇੱਕ ਸਾਈਡ ਤੇ ਨਾ ਕਿਸੇ ਦੀ ਆਵਾਜ਼ ਆ ਰਹੀ ਹੁੰਦੀ ਆ। ਕਹਿੰਦੀ ਜਦੋਂ ਮੈਂ ਅੱਗੇ ਗਈ ਤਾਂ ਮੇਰੇ ਚਾਰ ਸਟੂਡੈਂਟ ਉੱਥੇ ਬੈਠੇ ਸੀ। ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਤੁਸੀਂ ਹਜੇ ਗਏ ਨਹੀਂ, ਵੀ ਹਨਾ ਕਿੰਨਾ ਹਨੇਰਾ ਹੋ ਗਿਆ, ਘਰ ਕਿਉਂ ਨਹੀਂ ਗਏ? ਤਾਂ ਉਹ ਕਹਿੰਦੇ, ਮੈਡਮ, ਬਸ ਅਸੀਂ ਜਾ ਰਹੇ ਸੀ ਵੀ ਕੱਲ੍ਹ ਨੂੰ ਫਾਈਨਲ ਮੈਚ ਆ, ਇਸ ਲਈ ਅਸੀਂ ਪ੍ਰੈਕਟਿਸ ਕਰਨ ਲੱਗ ਗਏ। ਉਹ ਕਹਿੰਦੇ, ਮੈਡਮ, ਆਹ ਲਓ ਟੌਫੀ ਖਾ ਲਓ। ਦੇਵਕੀ ਹੈਰਾਨ ਹੋ ਕੇ ਕਹਿਣ ਲੱਗੀ ਵੀ ਟੌਫੀ? ਉਹ ਕਹਿੰਦੇ, ਹਾਂਜੀ, ਘਰੇ ਤਿਆਰ ਕੀਤੀ ਆ ਟੌਫੀ, ਬਹੁਤ ਵਧੀਆ, ਤੁਸੀਂ ਖਾ ਕੇ ਵੇਖੋ। ਚਲੋ ਹੁਣ ਬੱਚਿਆਂ ਨਾਲ ਹਨਾ ਰਿਸ਼ਤਾ ਇਦਾਂ ਦਾ ਹੁੰਦਾ ਟੀਚਰ ਦਾ, ਉਹਨੇ ਟੌਫੀ ਲੈ ਕੇ ਉਹਨਾਂ ਤੋਂ ਖਾ ਲਈ। ਟੌਫੀ ਖਾਂਦੇ ਖਾਂਦੇ ਕਹਿੰਦੀ ਉਹ ਆਪਦਾ ਸਮਾਨ ਸਮੇਟਣ ਲੱਗ ਗਏ ਤੇ ਮੇਰਾ ਨਾ ਸਿਰ ਭਾਰੀ ਹੋਣ ਲੱਗ ਗਿਆ ਤੇ ਮੈਨੂੰ ਚੱਕਰ ਆ ਗਿਆ। ਉਸ ਤੋਂ ਬਾਅਦ ਕਹਿੰਦੀ ਜਦੋਂ ਮੈਨੂੰ ਹੋਸ਼ ਆਈ ਤਾਂ ਮੈਂ ਵੇਖਿਆ ਵੀ ਮੇਰੇ ਤਨ ਤੇ ਕੱਪੜੇ ਹੈ ਨਹੀਂ ਸੀ ਤੇ ਉਹ ਉੱਥੇ ਕੋਈ ਨਹੀਂ ਸੀ। ਵੀ ਮੈਂ ਆਸੇ-ਪਾਸੇ ਵੇਖਿਆ ਤੇ ਮੇਰਾ ਰੋਣ ਨਿਕਲ ਗਿਆ। ਕਹਿੰਦੀ ਮੈਂ ਸੋਚਿਆ ਵੀ ਮੇਰੇ ਨਾਲ ਕੁਛ ਇੱਦਾਂ ਦਾ ਹੋਇਆ ਜਿਹੜਾ ਨਹੀਂ ਹੋਣਾ ਚਾਹੀਦਾ ਸੀ। ਕਹਿੰਦੀ ਜਦੋਂ ਮੈਂ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਤੋਂ ਉੱਠਿਆ ਨਾ ਗਿਆ, ਮੇਰਾ ਸਰੀਰ ਮੈਨੂੰ ਬਹੁਤ ਹੈਵੀ ਹੈਵੀ ਲੱਗ ਰਿਹਾ ਸੀ। ਪਰ ਕਹਿੰਦੀ ਮੈਂ ਉੱਠੀ, ਉੱਠ ਕੇ ਹੈ ਨਾ ਚਲੋ ਮੈਂ ਆਪਣੇ ਆਪ ਨੂੰ ਸੈੱਟ ਕੀਤਾ ਤੇ ਕਹਿੰਦੀ ਮੈਂ ਘਰ ਆਈ ਹਾਂ ਤੇ ਮੈਂ ਕਹਿੰਦੀ ਮਸਾਂ ਆ ਕੇ ਆਪਣੇ ਆਪ ਨੂੰ ਸੈੱਟ ਕੀਤਾ। ਤਾਂ ਸਿਧਾਰਥ ਕਹਿੰਦਾ ਵੀ ਇੰਨੀ ਵੱਡੀ ਗੱਲ ਹੋ ਗਈ ਤੇ ਤੂੰ ਮੈਨੂੰ ਦੱਸਿਆ ਨਹੀਂ? ਉਹ ਕਹਿੰਦੀ ਵੀ ਮੈਂ ਇਸ ਕਰਕੇ ਚੁੱਪ ਹੋ ਗਈ ਵੀ ਆਪਣੀ ਦੋਨਾਂ ਦੀ ਬਦਨਾਮੀ ਹੋਊਗੀ, ਨਾਲੇ ਤੁਸੀਂ ਪਤਾ ਨਹੀਂ ਕੀ ਕੀ ਸੋਚੋਗੇ ਮੇਰੇ ਬਾਰੇ। ਫਿਰ ਉਹ ਕਹਿੰਦਾ ਵੀ ਫਿਰ ਤੂੰ ਅਬੋਰਸ਼ਨ ਕਿਉਂ ਕਰਾਉਣਾ ਚਾਹੁੰਦੀ ਆ? ਤਾਂ ਉਹ ਕਹਿੰਦੀ ਵੀ ਜਿਸ ਦਿਨ ਮੇਰਾ ਬਲਾਤ, ਅੱਜ ਤੋਂ ਇੱਕ ਮਹੀਨਾ ਪਹਿਲਾਂ ਦੀ ਇਹ ਗੱਲ ਆ, ਤੇ ਮੈਨੂੰ ਪਤਾ ਨਹੀਂ ਕਿਉਂ ਇਹ ਲੱਗ ਰਿਹਾ ਵੀ ਜਿਹੜਾ ਮੇਰੇ ਪੇਟ ਦੇ ਵਿੱਚ ਬੱਚਾ ਇਹ ਉਹਨਾਂ ਦੇ ਵਿੱਚੋਂ ਕਿਸੇ ਦਾ ਨਾ ਹੋਵੇ ਤੇ ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਗੈਰ ਮਰਦ ਦੇ ਬੱਚੇ ਦੀ ਮਾਂ ਬਣਾਂ।
ਤਾਂ ਸਿਧਾਰਥ ਚੀਕਣ ਲੱਗ ਗਿਆ, ਉਹਨੂੰ ਬੋਲਣ ਲੱਗ ਗਿਆ, ਕਹਿੰਦਾ ਤੂੰ ਕਿਸੇ ਹੋਰ ਦਾ ਪਾਪ ਆਪਣੇ ਪੇਟ 'ਚ ਲੈ ਕੇ ਫਿਰਦੀ ਆ, ਤੂੰ ਮੈਨੂੰ ਧੋਖਾ ਦਿੱਤਾ, ਤੂੰ ਮੈਨੂੰ ਸੱਚ ਨਹੀਂ ਦੱਸਿਆ। ਉਹ ਕਹਿੰਦੀ ਵੀ ਧੋਖਾ ਨਹੀਂ ਮੈਂ ਦਿੱਤਾ ਤੈਨੂੰ, ਵੀ ਤੁਸੀਂ ਮੈਨੂੰ ਇਹ ਦੱਸੋ ਵੀ ਇਹਦੇ ਵਿੱਚ ਮੇਰਾ ਕੀ ਕਸੂਰ ਆ। ਉਹ ਕਹਿੰਦਾ ਵੀ ਕਸੂਰ ਤਾਂ ਨਹੀਂ ਹੈਗਾ, ਹੁਣ ਤੂੰ ਕਿਸੇ ਹੋਰ ਦਾ ਪਾਪ ਪੇਟ ਦੇ ਵਿੱਚ ਲੈ ਕੇ ਜਨਮ ਦੇਵੇਂਗੀ, ਮੈਂ ਕਿਉਂ ਉਹਦਾ ਬਾਪ ਕਹਾਵਾਂ। ਉਹ ਕਹਿੰਦੀ ਵੀ ਗੱਲ ਸੁਣ ਦੇਖ, ਵੀ ਇਸੇ ਕਰਕੇ ਮੈਂ ਅਬੋਰਸ਼ਨ ਕਰਾਉਣ ਲਈ ਕਹਿ ਰਹੀ ਹਾਂ, ਵੀ ਹੁਣ ਮੈਂ ਤੈਨੂੰ ਸੱਚ ਦੱਸਤਾ, ਹੁਣ ਜੋ ਫੈਸਲਾ ਤੁਸੀਂ ਕਰਨਾ ਉਹ ਕਰ ਲਓ। ਸਿਧਾਰਥ ਕਹਿੰਦਾ ਵੀ ਇਹ ਬੱਚਾ ਤੈਨੂੰ ਅਬੋਰਸ਼ਨ ਕਰਾਉਣਾ ਹੀ ਪੈਣਾ। ਦੇਵਕੀ ਕਹਿੰਦੀ ਸੋਚ ਲਓ ਵੀ ਬਾਪ ਕੋਈ ਵੀ ਹੋਵੇ ਇਹਦਾ, ਵੀ ਮਾਂ ਤਾਂ ਮੈਂ ਹੀ ਹੋਊਂਗੀ ਨਾ ਜਦੋਂ ਮੇਰੀ ਕੁੱਖ 'ਚ ਪਲੂਗਾ, ਵੀ ਤੁਹਾਨੂੰ ਕਿਵੇਂ ਲੱਗਦਾ ਕੀ ਕਰਨਾ ਚਾਹੀਦਾ ਆਪਾਂ ਨੂੰ। ਤਾਂ ਸਿਧਾਰਥ ਕਹਿੰਦਾ ਵੀ ਮੇਰਾ ਇਹ ਫੈਸਲਾ ਵੀ ਤੂੰ ਇਸ ਬੱਚੇ ਨੂੰ ਨਹੀਂ ਰੱਖੇਂਗੀ। ਉਹ ਕਹਿੰਦੀ ਠੀਕ ਹੈ ਚਲੋ ਮੈਂ ਅਬੋਰਸ਼ਨ ਕਰਾ ਦੂੰ। ਉਹ ਕਹਿੰਦਾ ਵੀ ਅਬੋਰਸ਼ਨ ਮੇਰੇ ਹਸਪਤਾਲ 'ਚ ਨਹੀਂ ਕਰਾਉਣਾ, ਆਪਣੇ ਪੇਕੇ ਘਰ ਜਾਈਂ, ਆਪਣੀ ਮਾਂ ਨੂੰ ਕਹੀਂ ਕਿਸੇ ਹਸਪਤਾਲ 'ਚ ਹੋਰ ਜਾ ਕਿਤੇ ਹੋਰ ਜਾ ਕੇ ਅਬੋਰਸ਼ਨ ਕਰਾਈਂ। ਉਹ ਕਹਿੰਦੀ ਠੀਕ ਹੈ, ਪਰ ਉਹਨੂੰ ਇਸ ਗੱਲ ਦਾ ਦੁੱਖ ਲੱਗਿਆ ਵੀ ਇਹ ਮੇਰਾ ਪਤੀ ਹੋ ਕੇ ਮੇਰਾ ਸਾਥ ਦੇਣ ਦੀ ਬਜਾਏ ਵੀ ਮੈਨੂੰ ਬੱਚਾ ਅਬੋਰਸ਼ਨ ਕਰਾਉਣ ਲਈ ਕਹਿ ਰਿਹਾ। ਚਲੋ ਉਹ ਅਗਲੇ ਦਿਨ ਆਪਣੇ ਪੇਕੇ ਘਰ ਜਾਂਦੀ ਆ। ਪੇਕੇ ਘਰ 'ਚ ਉਹਦੀ ਮਾਂ ਤੇ ਉਹਦੀ ਭੈਣ ਹੁੰਦੀਆਂ, ਉਹ ਉਹਨਾਂ ਨੂੰ ਸਾਰੀ ਗੱਲ ਦੱਸਦੀ ਆ। ਤਾਂ ਉਹਦੀ ਮਾਂ ਜਿਹੜੀ ਉਹ ਰੋਣ ਲੱਗ ਜਾਂਦੀ ਆ, ਉਹਦੀ ਭੈਣ ਵੀ ਰੋਣ ਲੱਗ ਜਾਂਦੀ ਆ ਹਨਾ ਵੀ ਕਿੰਨੀ ਵੱਡੀ ਗੱਲ ਹੋ ਗਈ। ਉਹ ਕਹਿੰਦੀ ਵੀ ਦੇਖ ਪੁੱਤ, ਬੱਚੇ ਨੂੰ ਤਾਂ ਤੂੰ ਕਦੋਂ ਵੀ ਮਰਜ਼ੀ ਅਬੋਰਸ਼ਨ ਤੂੰ ਕਰਾ ਸਕਦੀ ਆ, ਪਰ ਕਹਿੰਦੀ ਜਿਹੜੇ ਲੋਕਾਂ ਨੇ ਤੇਰੇ ਨਾਲ ਇਹ ਦੁਸ਼ਕਰਮ ਕੀਤਾ ਉਹਨਾਂ ਨੂੰ ਸਜ਼ਾ ਤਾਂ ਮਿਲਣੀ ਚਾਹੀਦੀ ਹੈ ਨਾ, ਵੀ ਤੂੰ ਸਿਧਾਰਥ ਨਾਲ ਗੱਲ ਕਰ ਵੀ ਉਹਨਾਂ ਨੂੰ ਸਜ਼ਾ ਦਿਵਾਉਣੀ ਹੋਊਗੀ। ਤੇ ਉਹ ਸਿਧਾਰਥ ਨਾਲ ਗੱਲ ਕਰਦੀ ਆ, ਸਿਧਾਰਥ ਨੂੰ ਕਹਿੰਦੀ ਕਿ ਸਿਧਾਰਥ ਬੱਚੇ ਨੂੰ ਤਾਂ ਮੈਂ ਨਹੀਂ ਜਨਮ ਦਿੰਦੀ, ਵੀ ਮੈਨੂੰ ਇਹ ਲੱਗਦਾ ਵੀ ਆਪਾਂ ਨੂੰ ਪੁਲਿਸ ਰਿਪੋਰਟ ਕਰਨੀ ਚਾਹੀਦੀ ਹੈ, ਜਿਨ੍ਹਾਂ ਨੇ ਮੇਰੇ ਨਾਲ ਇਹ ਦੁਸ਼ਕਰਮ ਕੀਤਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ। ਸਿਧਾਰਥ ਕਹਿੰਦਾ ਚੱਲ ਐਂ ਕਰ, ਪਹਿਲਾਂ ਤੂੰ ਬੱਚੇ ਦਾ ਅਬੋਰਸ਼ਨ ਕਰਾ ਦੇ, ਉਸ ਤੋਂ ਬਾਅਦ ਆਪਾਂ ਪੁਲਿਸ ਰਿਪੋਰਟ ਕਰਾਂਗੇ। ਚਲੋ ਉਹ ਉਹਦੇ ਆਖੇ ਲੱਗ ਜਾਂਦੀ ਆ ਤੇ ਉਹ ਆਪਣੇ ਪੇਕੇ ਹੈ ਨਾ ਰਹਿੰਦੀ ਹੈਗੀ। ਤੇ ਸਿਧਾਰਥ ਫੋਨ ਕਰਦਾ ਕਿ ਤੂੰ ਅਬੋਰਸ਼ਨ ਕਰਾਤਾ? ਉਹ ਕਹਿੰਦੀ ਵੀ ਨਹੀਂ ਮੈਂ ਅੱਜ ਨਹੀਂ ਕਰਾਇਆ, ਕੱਲ੍ਹ ਨੂੰ ਜਾਊਂਗੀ ਹਸਪਤਾਲ। ਅਗਲੇ ਦਿਨ ਫਿਰ ਸਿਧਾਰਥ ਫੋਨ ਕਰਦਾ ਤਾਂ ਅੱਗੋਂ ਉਹਦੀ ਸਾਲੀ ਫੋਨ ਚੱਕਦੀ ਆ। ਉਹ ਕਹਿੰਦੀ ਵੀ ਦੀਦੀ ਬੇਹੋਸ਼ ਨੇ, ਉਹਨਾਂ ਨੂੰ ਹੋਸ਼ ਨਹੀਂ ਆਇਆ, ਵੀ ਫੋਨ ਉਹਨਾਂ ਦਾ ਮੇਰੇ ਕੋਲ ਆ। ਤਾਂ ਸਿਧਾਰਥ ਪੁੱਛਦਾ ਕਿ ਬੱਚੇ ਦਾ ਅਬੋਰਸ਼ਨ ਕਰਵਾਤਾ? ਉਹ ਕਹਿੰਦੀ ਵੀ ਹਾਂ ਕਰਵਾਤਾ। ਤੇ ਸਿਧਾਰਥ ਨੇ ਸ਼ੁਕਰ ਮਨਾਇਆ ਵੀ ਚਲੋ ਪਾਪ ਆ ਜਿਹੜਾ ਮੇਰੇ ਸਿਰੋਂ ਲਿਹਾ, ਤੇ ਉਹ ਬਹੁਤ ਖੁਸ਼ ਹੁੰਦਾ ਗਾ। ਉਸ ਤੋਂ ਬਾਅਦ ਦੇਵਕੀ ਦੋ ਚਾਰ ਦਿਨ ਆਪਣੇ ਪੇਕੇ ਘਰ ਰਹਿੰਦੀ ਆ ਤੇ ਤੀਸਰੇ ਦਿਨ ਆ ਜਾਂਦੀ ਆ। ਆ ਕੇ ਜਦੋਂ ਉਹ ਆਉਂਦੀ ਆ ਤਾਂ ਸਿਧਾਰਥ ਉਹਨੂੰ ਕਹਿੰਦਾ ਵੀ thank you, ਤੂੰ ਮੇਰੀ ਗੱਲ ਮੰਨੀ, ਵੀ ਅੱਜ ਮੇਰੇ ਸਿਰ ਤੋਂ ਬਹੁਤ ਵੱਡਾ ਬੋਝ ਲਹਿ ਗਿਆ।
ਦੇਵਕੀ ਉਦਾਸ ਹੁੰਦੀ ਆ ਤੇ ਉਹ ਕਹਿੰਦੀ ਵੀ ਸਿਧਾਰਥ, ਮੈਂ ਤੇਰੇ ਨਾਲ ਕੀਤਾ ਵਾਅਦਾ ਪੂਰਾ ਕਰਤਾ, ਵੀ ਹੁਣ ਤੂੰ ਮੇਰੇ ਨਾਲ ਕੀਤਾ ਵਾਅਦਾ ਪੂਰਾ ਕਰ। ਤਾਂ ਉਹ ਕਹਿੰਦਾ ਵੀ ਕੀ ਵਾਅਦਾ? ਉਹ ਕਹਿੰਦੀ ਵੀ ਚੱਲ ਪੁਲਿਸ ਸਟੇਸ਼ਨ ਚੱਲੀਏ। ਕਹਿੰਦਾ ਦੋ ਚਾਰ ਦਿਨ ਰੁਕ ਕੇ ਜਾਵਾਂਗੇ। ਚੱਲ ਉਹਨੇ ਅਗਲੇ ਦਿਨ ਫੇਰ ਕਿਹਾ, ਉਹ ਤਿੰਨ ਚਾਰ ਦਿਨ ਕਹਿੰਦੀ ਰਹੀ ਤੇ ਉਹ ਨਾ ਗੱਲ ਟਾਲਦਾ ਰਿਹਾ। ਉਹ ਕਹਿੰਦੀ, ਸਿਧਾਰਥ, ਤੁਸੀਂ ਮੈਨੂੰ ਸੱਚ ਦੱਸੋ ਵੀ ਤੁਸੀਂ ਮੇਰੇ ਨਾਲ ਰਿਪੋਰਟ ਦਰਜ ਕਰਾਉਣ ਜਾਓਗੇ ਕਿ ਨਾ? ਤਾਂ ਸਿਧਾਰਥ ਉਹਨੂੰ ਕਹਿੰਦਾ ਵੀ ਤੂੰ ਕਮਲ ਕਿਉਂ ਕੁੱਟਦੀ ਆਂਗੀ, ਜਿਹੜਾ ਕੁਝ ਹੋਣਾ ਸੀ ਉਹ ਤਾਂ ਹੋ ਗਿਆ ਤੇ ਹੁਣ ਕਿਹੜਾ ਕੋਈ ਮੈਡੀਕਲ ਰਿਪੋਰਟ ਦੇ ਵਿੱਚ ਖੁਲਾਸਾ ਹੋ ਜੂ ਇਸ ਗੱਲ ਦਾ, ਤੂੰ ਰਹਿਣ ਦੇ, ਕਿੱਥੋਂ ਆਪਾਂ ਸਬੂਤ ਇਕੱਠੇ ਕਰਾਂਗੇ? ਉਹ ਕਹਿੰਦੀ ਸਬੂਤ ਇਕੱਠੇ ਕਰਨਾ ਪੁਲਿਸ ਦਾ ਕੰਮ ਆ, ਵੀ ਆਪਾਂ ਨੂੰ ਰਿਪੋਰਟ ਦਰਜ ਕਰਾਉਣੀ ਚਾਹੀਦੀ ਆ। ਤਾਂ ਸਿਧਾਰਥ ਉਹਨੂੰ ਕਹਿੰਦਾ ਵੀ ਤੂੰ ਵੇਖ ਲਾ, ਜੇ ਤੂੰ ਪੁਲਿਸ ਥਾਣੇ ਦੇ ਵਿੱਚ ਜਾ ਕੇ ਪੁਲਿਸ ਕਰਮਚਾਰੀਆਂ ਦੇ ਸਵਾਲਾਂ ਦੇ ਜਵਾਬ ਦੇ ਦੇਂਗੀ। ਕਹਿੰਦਾ ਤੇਥੋਂ ਬਹੁਤ ਗੰਦੇ ਗੰਦੇ ਸਵਾਲ ਪੁੱਛਣਗੇ ਵੀ ਤੇਰਾ ਦੂਸਰੀ ਵਾਰ ਬਲਾਤਕਾਰ ਹੋਊਗਾ, ਵੀ ਤੂੰ ਸੋਚ ਲਾ ਤੂੰ ਰਿਪੋਰਟ ਦਰਜ ਕਰਾਉਣੀ ਆ ਕਿ ਨਹੀਂ। ਉਹ ਕਹਿੰਦੀ ਵੀ ਜਦੋਂ ਮੈਂ ਆਪਣੇ ਜਿਸਮ ਤੇ ਇੰਨਾ ਕੁਛ ਝੱਲ ਸਕਦੀ ਹਾਂ, ਕਹਿੰਦੀ ਫਿਰ ਮੈਂ ਸਵਾਲਾਂ ਦੇ ਜਵਾਬ ਵੀ ਦੇ ਦੂੰ, ਪਰ ਕਹਿੰਦੀ ਦੋਸ਼ੀ ਸ਼ਰੇਆਮ ਕਾਲਜ ਦੇ ਵਿੱਚ ਮੇਰੇ ਸਾਹਮਣੇ ਫਿਰਦੇ ਹੋਣ, ਮੇਰੇ ਤੋਂ ਬਰਦਾਸ਼ਤ ਨਹੀਂ ਹੋ ਰਿਹਾ। ਤੇ ਉਹ ਨਾ ਕਹਿੰਦਾ ਵੀ ਚੱਲ ਇੱਕ ਦੋ ਦਿਨ ਠਹਿਰ ਕੇ ਚੱਲਾਂਗੇ। ਤੇ ਸਿਧਾਰਥ ਆਪਣੇ ਦਫ਼ਤਰ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਦੱਸ ਦਿੰਦਾ ਗਾ, ਉਹਨੂੰ ਕਹਿ ਦਿੰਦਾ ਗਾ ਵੀ ਤੂੰ ਗੱਲ ਕਰਕੇ ਦੇਖ ਦੇਵਕੀ ਨਾਲ, ਮੇਰੀ ਗੱਲ ਨਹੀਂ ਮੰਨਦੀ। ਚੱਲ ਸਿਧਾਰਥ ਆਪਣੇ ਘਰ ਵਾਲੀ ਦੇਵਕੀ ਨੂੰ ਫੋਨ ਕਰਦਾ ਕਿ ਮੇਰਾ ਫਰੈਂਡ ਘਰ ਆ ਰਿਹਾ ਅੱਜ। ਤਾਂ ਦੇਵਕੀ ਦੱਸਦੀ ਆ ਕਿ ਆਪਣੇ ਵੀ ਤੁਹਾਡੇ ਮੰਮਾ ਵੀ ਆਏ ਨੇਗੇ। ਤੇ ਦੇਵਕੀ ਖੁਸ਼ ਹੁੰਦੀ ਆ ਵੀ ਮੇਰੀ ਸੱਸ ਮਿਲਣ ਆਈ ਆ। ਚਲੋ ਉਹ ਘਰ ਆਉਂਦਾ ਹਨਾ ਸਿਧਾਰਥ ਆਪਣੇ ਦੋਸਤ ਨੂੰ ਲੈ ਕੇ, ਤੇ ਉਹ ਦੇਵਕੀ ਆ ਚਾਹ ਬਣਾਉਣ ਚਲੀ ਜਾਂਦੀ ਆ। ਸਿਧਾਰਥ ਆਪਣੇ ਦੋਸਤ ਨੂੰ ਦੇਵਕੀ ਕੋਲ ਛੱਡ ਕੇ ਆਪ ਆਪਣੀ ਮਾਂ ਨਾਲ ਗੱਲਾਂ ਕਰਨ ਲੱਗ ਜਾਂਦਾ, ਕਿਉਂਕਿ ਉਹ ਚਾਹੁੰਦਾ ਸੀ ਕਿ ਮੇਰਾ ਦੋਸਤ ਦੇਵਕੀ ਨਾਲ ਇਕੱਲੀ ਹੋਵੇ ਜਦੋਂ ਉਦੋਂ ਗੱਲ ਕਰੇ। ਤੇ ਉਹਦਾ ਦੋਸਤ ਉਹਨੂੰ ਪੁੱਛਦਾ, ਕੀ ਹਾਲ ਚਾਲ ਆ ਭਾਬੀ? ਦੇਵਕੀ ਕਹਿੰਦੀ ਵੀ ਠੀਕ ਆ ਵੀਰ ਜੀ, ਤੁਸੀਂ ਦੱਸੋ। ਉਹ ਕਹਿੰਦਾ, ਭਾਬੀ ਮੈਂ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਤਾਂ ਦੇਵਕੀ ਕਹਿੰਦੀ ਵੀ ਹਾਂਜੀ ਦੱਸੋ ਵੀ ਕੀ ਇਹੋ ਜਿਹੀ ਜ਼ਰੂਰੀ ਗੱਲ ਕਰਨੀ ਆ, ਝਿਜਕਦੇ ਕਿਉਂ ਕਰ ਸਕਦੇ ਹੋ? ਉਹ ਕਹਿੰਦੇ, ਭਾਬੀ ਜੀ ਜੋ ਕੁਝ ਹੋ ਗਿਆ ਉਹਨੂੰ ਭੁੱਲ ਜਾਓ, ਤੁਸੀਂ ਰਿਪੋਰਟ ਦਰਜ ਨਾ ਕਰਾਓ। ਤਾਂ ਦੇਵਕੀ ਨੂੰ ਬਹੁਤ ਗੁੱਸਾ ਆਉਂਦਾ, ਉਹ ਚਾਹ ਦਾ ਕੱਪ ਉਹਦੇ ਮੂਹਰੋਂ ਚੱਕਦੀ ਆ ਤੇ ਉਹਨੂੰ ਕਹਿੰਦੀ ਆ ਵੀ ਉਹ ਸੀ ਸਾਡੇ ਘਰ ਦਾ ਦਰਵਾਜ਼ਾ ਤੇ ਬਾਹਰ ਹੋ ਜਾ, ਮੇਰੇ ਘਰੇ ਅੱਜ ਤੋਂ ਬਾਅਦ ਵੜਨ ਦੀ ਕੋਸ਼ਿਸ਼ ਨਾ ਕਰੀਂ। ਸਿਧਾਰਥ ਦਾ ਦੋਸਤ ਉੱਥੋਂ ਗੁੱਸੇ 'ਚ ਚਲਿਆ ਜਾਂਦਾ। ਸਿਧਾਰਥ ਵੇਖਦਾ ਹਨਾ ਵੀ ਕਾਹਲੀ ਕਾਹਲੀ ਮੇਰਾ ਦੋਸਤ ਨਿਕਲ ਗਿਆ, ਤੇ ਉਹ ਆ ਕੇ ਦੇਵਕੀ ਨੂੰ ਪੁੱਛਦਾ ਵੀ ਤੂੰ ਉਹਨੂੰ ਇਹੋ ਜਿਹਾ ਕੀ ਕਹਿਤਾ ਜਿਹੜਾ ਉਹ ਗੁੱਸੇ 'ਚ ਚਲਾ ਗਿਆ? ਤਾਂ ਦੇਵਕੀ ਕਹਿੰਦੀ ਵੀ ਤੁਸੀਂ ਉਹਨੂੰ ਕੀ ਕਿਹਾ ਸੀ? ਕਹਿੰਦੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ, ਮੈਂ ਤੇਰੇ ਘਰ ਦੀ ਇੱਜ਼ਤ ਆ, ਇਹ ਗੱਲ ਤੂੰ ਵੀ ਮੈਨੂੰ ਕਹਿ ਸਕਦਾ ਸੀ ਨਾ ਵੀ ਆਪਾਂ ਰਿਪੋਰਟ ਦਰਜ ਨਹੀਂ ਕਰਾਉਣੀ, ਤੈਨੂੰ ਥਰਡ ਪਰਸਨ ਤੱਕ ਸਿਫਾਰਸ਼ ਪਾਉਣ ਦੀ ਕੀ ਲੋੜ ਸੀ?
ਤੂੰ ਉਹਦੇ ਤੱਕ ਵੀ ਗੱਲ ਕਰਤੀ, ਕੀ ਤੈਨੂੰ ਘਰ ਦੀ ਪ੍ਰਾਈਵੇਸੀ ਦਾ ਨਹੀਂ ਪਤਾ? ਤਾਂ ਸਿਧਾਰਥ ਕਹਿੰਦਾ ਵੀ ਉਹ ਮੇਰਾ ਦੋਸਤ ਆ, ਮੇਰੀ ਹਰ ਗੱਲ ਉਹਦੇ ਨਾਲ ਸਾਂਝੀ ਹੁੰਦੀ ਆ, ਵੀ ਮੈਨੂੰ ਉਹਦੇ ਨਾਲ ਕੋਈ ਵੀ ਸਾਡਾ ਫਰਕ ਨਹੀਂ ਹੈਗਾ। ਦੇਵਕੀ ਕਹਿੰਦੀ ਵੀ ਕਿੰਨੀਆਂ ਮਰਜ਼ੀ ਗੱਲਾਂ ਸਾਂਝੀਆਂ ਹੁੰਦੀਆਂ ਹੋਣ, ਪਰ ਮੇਰੀ ਇੱਜ਼ਤ ਦਾ ਤੈਨੂੰ ਖਿਆਲ ਨਹੀਂ। ਚਲੋ ਇਸ ਗੱਲ ਤੇ ਜਦੋਂ ਬਹਿਸ ਕਰਦੇ ਨੇ ਤਾਂ ਸਿਧਾਰਥ ਦੀ ਮਾਂ ਜਿਹੜੀ ਉਹ ਸੋਚਦੀ ਆ ਵੀ ਇਹ ਲੜ ਕਿਉਂ ਰਹੇ ਆ। ਜਦੋਂ ਉਹ ਜਾਂਦੀ ਆ ਤਾਂ ਦੇਵਕੀ ਆਪਣੀ ਸੱਸ ਨੂੰ ਸਾਰੀ ਗੱਲ ਸੱਚ ਦੱਸ ਦਿੰਦੀ ਆ ਤੇ ਦੇਵਕੀ ਦੀ ਸੱਸ ਦੇਵਕੀ ਦਾ ਪੱਖ ਕਰਦੀ ਆ। ਉਹ ਆਪਣੇ ਬੇਟੇ ਸਿਧਾਰਥ ਨੂੰ ਕਹਿੰਦੀ, ਤੈਨੂੰ ਸ਼ਰਮ ਆਉਣੀ ਚਾਹੀਦੀ ਹੈ, ਤੇਰੀ ਪਤਨੀ ਆ, ਤੈਨੂੰ ਇਹਦਾ ਸਾਥ ਦੇਣਾ ਚਾਹੀਦਾ ਤੇ ਤੂੰ ਉਹ 'ਤੇ ਉਲਟਾ ਪ੍ਰੈਸ਼ਰ ਪਾ ਰਿਹਾ। ਚੱਲ ਕਹਿੰਦੀ ਥਾਣੇ ਜਾ ਤੇ ਰਿਪੋਰਟ ਦਰਜ ਕਰਾ ਕੇ ਆ। ਦੇਵਕੀ ਖੁਸ਼ ਹੋ ਜਾਂਦੀ ਆ ਵੀ ਮੇਰੀ ਸੱਸ ਮੇਰਾ ਪੱਖ ਕਰਦੀ ਆ। ਉਹ ਕਹਿੰਦੀ ਚੱਲ ਮੈਂ ਬੱਸ ਵੀ ਜਾਣਾ, ਮੇਰੀ ਬੱਸ ਵੀ ਆਉਣ ਵਾਲੀ ਆ, ਪਹਿਲਾਂ ਮੈਨੂੰ ਬੱਸ ਚੜ੍ਹਾ ਆ, ਉਸ ਤੋਂ ਬਾਅਦ ਪ੍ਰੋਮਿਸ ਕਰ ਮੇਰੇ ਨਾਲ ਵੀ ਤੂੰ ਦੇਵਕੀ ਨੂੰ ਥਾਣੇ ਲੈ ਕੇ ਜਾਏਂਗਾ। ਸਿਧਾਰਥ ਕਹਿੰਦਾ ਚੱਲ ਪਹਿਲਾਂ ਮੈਂ ਤੁਹਾਨੂੰ ਬੱਸ ਚੜ੍ਹਾ ਆਵਾਂ, ਮੈਂ ਪੱਕਾ ਜਾਊਂਗਾ, ਪ੍ਰੋਮਿਸ ਕਰ ਲੈਂਦਾ। ਦੇਵਕੀ ਵੀ ਖੁਸ਼ ਹੋ ਜਾਂਦੀ ਆ। ਸਿਧਾਰਥ ਆਪਣੀ ਮਾਂ ਨੂੰ ਬੱਸ ਚੜ੍ਹਾਉਣ ਚਲਾ ਜਾਂਦਾ। ਆਉਂਦਿਆਂ ਨੂੰ ਦੇਵਕੀ ਤਿਆਰ ਬੈਠੀ ਹੁੰਦੀ ਆ। ਜਦੋਂ ਉਹ ਵਾਪਸ ਆਉਂਦਾ ਤਾਂ ਦੇਵਕੀ ਕਹਿੰਦੀ ਆ ਵੀ ਚਲੋ ਚੱਲੀਏ। ਤਾਂ ਸਿਧਾਰਥ ਕਹਿੰਦਾ ਕਿੱਥੇ? ਉਹ ਕਹਿੰਦੀ ਵੀ ਮਾਂ ਨਾਲ ਕੀ ਵਾਅਦਾ ਕੀਤਾ ਤੁਸੀਂ? ਤੇ ਕਹਿੰਦਾ ਨਹੀਂ ਮੈਂ ਨਹੀਂ ਜਾਣਾ। ਉਹ ਕਹਿੰਦੀ ਵੀ ਜਾਣਾ ਕਿਉਂ ਨਹੀਂ, ਮੈਂ ਮਾਂ ਨੂੰ ਫੋਨ ਕਰਦੀ ਆ, ਵੀ ਮਾਂ ਨੂੰ ਕਹਿਣੀ ਆ ਹੁਣੀ ਮੁੜ ਆਓ। ਤਾਂ ਕਹਿੰਦਾ ਚੱਲ ਜਾ ਵੜਦੇ ਆ। ਚੱਲ ਉਹ ਬਾਹਲਾ ਕਹਿਣ ਤੇ ਦੇਵਕੀ ਨੂੰ ਥਾਣੇ ਲੈ ਜਾਂਦਾ। ਪੁਲਿਸ ਸਟੇਸ਼ਨ ਜਾ ਕੇ ਆਪ ਤਾਂ ਉਹ ਗੇਟ 'ਚ ਖੜ੍ਹ ਜਾਂਦਾ ਤੇ ਉਹਨੂੰ ਕਹਿੰਦਾ ਵੀ ਤੂੰ ਇੱਕ ਵਾਰੀ ਹੋਰ ਸੋਚ ਲੈ ਵੀ ਤੂੰ ਰਿਪੋਰਟ ਦਰਜ ਕਰਾਉਣੀ ਆ। ਉਹ ਕਹਿੰਦੀ ਵੀ ਹਾਂ ਮੈਂ ਰਿਪੋਰਟ ਦਰਜ ਕਰਾਉਣੀ ਆ। ਤੇ ਉਹ ਕਹਿੰਦਾ ਵੀ ਚੱਲ ਫਿਰ ਮੈਂ ਨਹੀਂ ਅੰਦਰ ਜਾਂਦਾ, ਤੂੰ ਇਕੱਲੀ ਜਾ। ਦੇਵਕੀ ਪਹਿਲਾਂ ਤਾਂ ਤੁਰ ਪੈਂਦੀ ਆ, ਪਰ ਉਹ ਡਰ ਰਹੀ ਸੀ। ਉਹਨੂੰ ਇਹ ਸੀ ਹਨਾ ਵੀ ਜੇ ਸਿਧਾਰਥ ਮੇਰੇ ਨਾਲ ਹੁੰਦਾ ਤਾਂ ਪੁਲਿਸ ਵਾਲੇ ਮੈਨੂੰ ਘੱਟ ਹਨਾ ਕੁਛ ਪੁੱਛਦੇ, ਵੀ ਹੁਣ ਤਾਂ ਜ਼ਿਆਦਾ ਕੁਛ ਬੋਲਣਗੇ। ਵੈਸੇ ਵੀ ਉਹ ਕਦੇ ਥਾਣੇ ਆਈ ਤਾਂ ਹੈ ਨਹੀਂ ਸੀ, ਡਰ ਤਾਂ ਜਾਂਦੀ ਔਰਤ। ਉਹ ਥਾਣੇ ਦੇ ਬਿਲਕੁਲ ਗੇਟ 'ਚੋਂ ਮੁੜ ਆਉਂਦੀ ਆ ਤੇ ਸਿਧਾਰਥ ਨੂੰ ਫੇਰ ਕਹਿੰਦੀ ਆ ਕਿ ਤੁਸੀਂ ਆ ਜਾਓ ਮੇਰੇ ਨਾਲ। ਉਹ ਕਹਿੰਦਾ ਵੀ ਨਹੀਂ ਮੈਂ ਨਹੀਂ ਆਉਣਾ। ਚਲੋ ਵਾਪਸ ਘਰ ਆ ਜਾਂਦੇ ਆ। ਘਰ ਆ ਕੇ ਦੇਵਕੀ ਸਿਧਾਰਥ ਨਾਲ ਨਹੀਂ ਗੱਲ ਕਰਦੀ। ਅਗਲੇ ਦਿਨ ਉਹ ਕਾਲਜ ਜਾਂਦੀ ਆ। ਦੋ ਤਿੰਨ ਦਿਨ ਉਹ ਕਾਲਜ ਜਾਂਦੀ ਆ, ਪਰ ਉਹ ਉਦਾਸ ਰਹਿੰਦੀ ਆ, ਬਿਲਕੁਲ ਚੁੱਪ ਰਹਿੰਦੀ ਆ। ਤੇ ਸਿਧਾਰਥ ਨੂੰ ਵੀ ਇਹ ਹੋ ਜਾਂਦਾ ਵੀ ਚੱਲ ਦੋ ਚਾਰ ਦਿਨ ਗੁੱਸੇ ਰਹੂਗੀ, ਆਪੇ ਠੀਕ ਹੋ ਜੂਗੀ। ਇੱਕ ਦਿਨ ਦੇਵਕੀ ਆਪਣੇ ਕਾਲਜ ਦੇ ਵਿੱਚ ਬੈਠੀ ਹੁੰਦੀ ਆ ਹਨਾ, ਤੇ ਉਹਨੂੰ ਨਾ ਸਾਹਮਣੇ ਤੋਂ ਕੋਈ ਪੁਲਿਸ ਦੀ ਵਰਦੀ ਦੇ ਵਿੱਚ ਆਉਂਦਾ ਦਿਖਾਈ ਦਿੰਦਾ, ਕੋਈ ਪੁਲਿਸ ਕਰਮਚਾਰੀ। ਤੇ ਉਹ ਮੁੰਡਾ ਆ ਕੇ ਦੇਵਕੀ ਦੇ ਪੈਰੀਂ ਹੱਥ ਲਾਉਂਦਾ ਤੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ। ਦੇਵਕੀ ਪਛਾਣ ਲੈਂਦੀ ਆ ਵੀ ਇਹ ਮੇਰਾ ਪੁਰਾਣਾ ਸਟੂਡੈਂਟ ਆ ਹਨਾ। ਉਹਨੂੰ ਕਹਿੰਦਾ ਵੀ ਮੈਡਮ ਕਿਵੇਂ ਹੋ, ਕੀ ਹਾਲ ਚਾਲ ਆ? ਤਾਂ ਦੇਵਕੀ ਕਹਿੰਦੀ ਵੀ ਮੈਂ ਵਧੀਆ, ਵੀ ਤੁਸੀਂ ਕਿਵੇਂ ਹੋ? ਉਹ ਕਹਿੰਦਾ ਵੀ ਮੈਂ ਠੀਕ ਆ, ਸਪੋਰਟਸ ਕੋਟੇ ਦੇ ਵਿੱਚ ਕਹਿੰਦਾ ਮੈਨੂੰ ਜੋਬ ਮਿਲ ਗਈ ਤੇ ਮੈਂ ਇਸੇ ਸ਼ਹਿਰ ਦੇ ਵਿੱਚ ਅੱਜ ਜੁਆਇਨ ਕੀਤਾ। ਕਹਿੰਦਾ ਵੀ ਫਿਰ ਮੈਨੂੰ ਯਾਦ ਆ ਗਿਆ ਵੀ ਇਸੇ ਕਾਲਜ ਦੇ ਵਿੱਚੋਂ ਮੈਂ ਪੜ੍ਹਿਆ ਸੀ ਤੇ ਮੈਂ ਕਾਲਜ ਵੇਖਣ ਆ ਗਿਆ। ਕਹਿੰਦਾ ਮੈਨੂੰ ਪਤਾ ਲੱਗਿਆ ਵੀ ਤੁਸੀਂ ਅਜੇ ਵੀ ਇੱਥੇ ਹੀ ਹੋ, ਮੈਂ ਤੁਹਾਨੂੰ ਮਿਲਣ ਚਲਿਆ ਆਇਆ ਤੇ ਤੁਸੀਂ ਹਨਾ ਇੰਨੀ ਸਾਨੂੰ ਮਿਹਨਤ ਕਰਾਈ ਵੀ ਤੁਹਾਡੇ ਕਰਕੇ ਅੱਜ ਮੈਂ ਨੌਕਰੀ ਤੇ ਆ। ਤਾਂ ਦੇਵਕੀ ਕਹਿੰਦੀ ਵੀ ਨਹੀਂ ਇਹੋ ਜਿਹੀ ਗੱਲ ਨਹੀਂ ਬੇਟਾ, ਵੀ ਟੀਚਰ ਨੇ ਤਾਂ ਦੱਸਣਾ ਹੁੰਦਾ, ਬੱਚੇ ਨੇ ਮਿਹਨਤ ਤਾਂ ਆਪ ਕਰਨੀ ਹੁੰਦੀ ਆ।
ਤੇ ਚਲੋ ਉਹ ਕਹਿੰਦਾ ਵੀ ਠੀਕ ਹੈ ਮੈਡਮ, ਮੈਂ ਇੱਥੇ ਹੀ ਹਾਂ, ਜੇ ਕਦੇ ਵੀ ਕੋਈ ਲੋੜ ਪਈ ਤਾਂ ਤੁਸੀਂ ਮੇਰਾ ਨੰਬਰ ਰੱਖ ਲਓ। ਦੇਵਕੀ ਆਪਣੇ ਉਸ ਪੁਲਿਸ ਕਰਮਚਾਰੀ ਸਟੂਡੈਂਟ ਦਾ ਨੰਬਰ ਰੱਖ ਲੈਂਦੀ ਆ ਤੇ ਤੀਸਰੇ ਦਿਨ ਉਹ ਉਹਨੂੰ ਫੋਨ ਕਰਦੀ ਆ। ਉਹਦੇ ਮਤਲਬ ਗੱਲ ਇਹ ਯਾਦ ਆ ਜਾਂਦੀ ਆ ਵੀ ਮੇਰਾ ਸਟੂਡੈਂਟ ਮੇਰੇ ਲਈ ਰੱਬ ਬਣ ਕੇ ਬੌੜਿਆ, ਵੀ ਕਿਉਂ ਨਾ ਮੈਂ ਇਹਦੇ ਨਾਲ ਗੱਲ ਕਰਾਂ। ਅਗਲ ਫੋਨ ਕਰਕੇ ਉਹਨੂੰ ਕਹਿੰਦੀ ਆ ਕਿ ਮੈਂ ਤੈਨੂੰ ਮਿਲਣਾ ਚਾਹੁੰਦੀ ਆ, ਤਾਂ ਉਹ ਕਹਿੰਦਾ ਮੈਡਮ ਤੁਸੀਂ ਜਦੋਂ ਮਰਜ਼ੀ ਆ ਜਾਓ। ਦੇਵਕੀ ਉਹਦੇ ਦਫ਼ਤਰ ਜਾਂਦੀ ਆ ਤਾਂ ਸਾਰੀ ਗੱਲ ਜਿਹੜੀ ਉਹਨੂੰ ਦੱਸਦੀ ਆ ਵੀ ਮੇਰੇ ਨਾਲ ਕੀ ਹੋਇਆ। ਤਾਂ ਉਹ ਕਹਿੰਦਾ ਵੀ ਤੁਸੀਂ ਫਿਕਰ ਨਾ ਕਰੋ, ਦੋਸ਼ੀ ਜਲਦ ਤੋਂ ਜਲਦ ਸਲਾਖਾਂ ਦੇ ਪਿੱਛੇ ਹੋਣਗੇ, ਵੀ ਤੂੰ ਇਹ ਮੇਰਾ ਵਾਅਦਾ ਤੁਹਾਡੇ ਨਾਲ। ਦੇਵਕੀ ਖੁਸ਼ ਹੋ ਜਾਂਦੀ ਆ ਤੇ ਉਸ ਤੋਂ ਬਾਅਦ ਜਦੋਂ ਜਾਂਚ ਸ਼ੁਰੂ ਹੁੰਦੀ ਆ ਤਾਂ ਉਹ ਪੁਲਿਸ ਕਰਮਚਾਰੀ ਮੁੰਡਾ ਜਿਹੜਾ ਹਨਾ ਦੇਵਕੀ ਨੂੰ ਕਹਿੰਦਾ ਕਿ ਮੈਡਮ ਵੀ ਸੌਰੀ, ਇਹ ਕਹਿੰਦਿਆਂ ਹੋਇਆਂ ਮੈਨੂੰ ਸ਼ਰਮ ਵੀ ਆ ਰਹੀ ਆ ਹਨਾ, ਪਰ ਵੀ ਮੈਡੀਕਲ ਰਿਪੋਰਟ ਦੇ ਵਿੱਚ ਤੁਹਾਡੇ ਨਾਲ ਹੋਏ ਬਲਾਤਕਾਰ ਦਾ ਖੁਲਾਸਾ ਨਹੀਂ ਹੋਣਾ, ਵੀ ਆਪਾਂ ਨੂੰ ਕੋਈ ਹੋਰ ਸਬੂਤ ਆ ਜਿਹੜੇ ਉਹ ਲੱਭਣੇ ਪੈਣਗੇ। ਦੇਵਕੀ ਕਹਿੰਦੀ ਵੀ ਦੱਸੋ ਵੀ ਮੈਂ ਕੀ ਮਦਦ ਕਰ ਸਕਦੀ ਆ। ਉਹਨੂੰ ਤਰੀਕ ਪੁੱਛਦਾ ਹਨਾ ਤੇ ਸਾਰਾ ਪੁੱਛਦਾ, ਉਹ ਦੱਸਦੀ ਆ ਵੀ ਇੰਨੀ ਤਰੀਕ ਹੈਗੀ, ਵੀ ਇੰਨੇ ਵਜੇ ਦਾ ਟਾਈਮ ਸੀ। ਤਾਂ ਉਹ ਪੁਲਿਸ ਜਦੋਂ ਉੱਥੇ ਜਾਂਚ ਕਰਨ ਆਉਂਦੀ ਆ ਜਿਹੜੀ ਜਗ੍ਹਾ ਤੇ ਉਹਦੇ ਨਾਲ ਘਟਨਾ ਵਾਪਰੀ ਸੀ, ਤਾਂ ਉਹਨਾਂ ਨੂੰ ਨਾ ਉੱਥੇ ਸੀ ਸੀ ਟੀ ਵੀ ਕੈਮਰਾ ਨਜ਼ਰ ਆਉਂਦਾ ਇੱਕ ਬਾਹਰ ਕਿਸੇ ਦੁਕਾਨ ਤੇ, ਤੇ ਸੀ ਸੀ ਟੀ ਵੀ ਕੈਮਰੇ ਦੀ ਜਦੋਂ ਫੁਟੇਜ ਕੱਢਦੇ ਆ ਤਾਂ ਉਹਦੇ ਵਿੱਚ ਸਾਰਾ ਜਿਹੜਾ ਘਟਨਾ ਹੋਈ ਸੀ, ਦੇਵਕੀ ਨਾਲ ਜੋ ਕੁਛ ਹੋਇਆ ਸੀ, ਉਹ ਸਾਰਾ ਕੈਦ ਹੋਇਆ ਹੁੰਦਾ। ਤੇ ਪੁਲਿਸ ਨੂੰ ਬਹੁਤ ਵੱਡਾ ਸਬੂਤ ਮਿਲ ਜਾਂਦਾ, ਉਹਨਾਂ ਚਾਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਤੇ ਉਸ ਤੋਂ ਬਾਅਦ ਉਹਨਾਂ ਤੇ ਕੇਸ ਚੱਲਦਾ। ਦੇਵਕੀ ਬਹੁਤ ਖੁਸ਼ ਹੁੰਦੀ ਆ ਤੇ ਆਪਣੇ ਸਟੂਡੈਂਟ ਦਾ ਬਹੁਤ ਧੰਨਵਾਦ ਕਰਦੀ ਆ ਕਿ ਤੁਹਾਡੇ ਵਰਗੇ ਸਟੂਡੈਂਟ ਹੋਣ ਤਾਂ ਹਨਾ ਸਾਡੇ ਵਰਗਿਆਂ ਨੂੰ ਮਤਲਬ ਟੈਨਸ਼ਨ ਕਰਨ ਦੀ ਕੀ ਲੋੜ ਆ, ਵੀ ਤੁਹਾਡੇ ਵਰਗੇ ਪੁਲਿਸ ਕਰਮਚਾਰੀ ਹੋਣ। ਤਾਂ ਉਹਦਾ ਸਟੂਡੈਂਟ ਉਹਨੂੰ ਕਹਿੰਦਾ ਕਿ ਮੈਡਮ ਧੰਨਵਾਦ ਵਾਲੀ ਕੋਈ ਗੱਲ ਨਹੀਂ, ਇਹ ਤਾਂ ਮੇਰੀ ਡਿਊਟੀ ਆ। ਉਸ ਤੋਂ ਬਾਅਦ ਦੇਵਕੀ ਬਹੁਤ ਖੁਸ਼ ਹੁੰਦੀ ਆ ਤੇ ਆਪਣੇ ਘਰ ਆਉਂਦੀ ਆ। ਦੇਵਕੀ ਪੁਲਿਸ ਸਟੇਸ਼ਨ ਤੋਂ ਘਰ ਆਉਂਦੀ ਆ ਤੇ ਘਰ ਆ ਕੇ ਆਪਣੇ ਘਰ ਵਾਲੇ ਸਿਧਾਰਥ ਨੂੰ ਕਹਿੰਦੀ ਆ ਕਿ ਸਿਧਾਰਥ, ਤੁਸੀਂ ਇਹ ਘਰ ਖਾਲੀ ਕਰ ਦਿਓ। ਤੇ ਉਹ ਕਹਿੰਦਾ ਵੀ ਇਹ ਤੂੰ ਕੀ ਗੱਲ ਕਰ ਰਹੀ ਆ, ਖਾਲੀ ਕਰ ਦਿਓ ਮਤਲਬ? ਉਹ ਕਹਿੰਦੀ ਇਹ ਘਰ ਮੇਰਾ ਗਾ, ਮੈਨੂੰ ਮਿਲਿਆ ਹੋਇਆ ਕੁਆਟਰ ਦੇ ਵਿੱਚ ਹਨਾ, ਮੈਂ ਇੱਥੇ ਜੌਬ ਕਰਦੀ ਆ, ਇਸ ਘਰ ਤੇ ਤੁਹਾਡਾ ਕੋਈ ਹੱਕ ਨਹੀਂ। ਉਹ ਕਹਿੰਦਾ ਵੀ ਦੇਵਕੀ ਮੈਂ ਤੇਰਾ ਪਤੀ ਆ। ਉਹ ਕਹਿੰਦੀ ਵੀ ਨਹੀਂ ਸਿਧਾਰਥ, ਤੂੰ ਮੇਰਾ ਪਤੀ ਨਹੀਂ ਹੈਗਾ। ਕਹਿੰਦੀ ਮੈਂ ਨਹੀਂ ਚਾਹੁੰਦੀ ਵੀ ਮੈਂ ਤੇ ਮੇਰਾ ਹੋਣ ਵਾਲਾ ਬੱਚਾ ਕਿਸੇ ਬਲਾਤਕਾਰੀ ਨਾਲ ਰਹੀਏ। ਉਹ ਕਹਿੰਦਾ ਵੀ ਦੇਵਕੀ ਤੂੰ ਸੋਚ ਲਾ ਵੀ ਮੈਂ ਤੇਰਾ ਪਤੀ ਆ, ਤੂੰ ਮੈਨੂੰ ਬਲਾਤਕਾਰੀ ਕਿਵੇਂ ਕਹਿ ਰਹੀ ਆ? ਉਹ ਕਹਿੰਦੀ ਵੀ ਸਾਰਿਆਂ ਤੋਂ ਵੱਡੇ ਬਲਾਤਕਾਰੀ ਤੁਸੀਂ ਹੋ, ਉਹਨਾਂ ਚਾਰਾਂ ਨੇ ਤਾਂ ਮੇਰੇ ਨਾਲ ਇੱਕ ਵਾਰ ਰੇਪ ਕੀਤਾ, ਕਹਿੰਦੀ ਤੁਸੀਂ ਪਿਛਲੇ ਦੋ ਸਾਲਾਂ ਤੋਂ ਕਰਦੇ ਆ ਰਹੇ ਹੋ, ਜੇ ਤੁਸੀਂ ਪਤੀ ਸੀ ਤਾਂ ਤੁਸੀਂ ਪਤੀਆਂ ਵਾਲਾ ਫਰਜ਼ ਕਿਉਂ ਨਹੀਂ ਨਿਭਾਇਆ? ਤੇ ਨਾਲੇ ਫਿਰ ਉਹਨੂੰ ਸਿਧਾਰਥ ਪੁੱਛਦਾ ਕਿ ਹੋਣ ਵਾਲੇ ਬੱਚੇ ਦਾ ਕੀ ਮਤਲਬ ਆ? ਤਾਂ ਦੇਵਕੀ ਕਹਿੰਦੀ ਵੀ ਤੂੰ ਮੈਨੂੰ ਕੱਲੀ ਨੂੰ ਇਸ ਕਰਕੇ ਹਸਪਤਾਲ ਭੇਜਿਆ ਵੀ ਮੈਂ ਸਫਾਈ ਕਰਵਾ ਦਿਆਂ ਹਨਾ, ਤੇ ਮੈਂ ਅਬੋਰਸ਼ਨ ਤੈਨੂੰ ਝੂਠ ਬੋਲਿਆ ਸੀ ਵੀ ਮੈਂ ਅਬੋਰਸ਼ਨ ਕਰਾਇਆ, ਇਸ ਬੱਚੇ ਦਾ ਕੋਈ ਕਸੂਰ ਨਹੀਂ। ਕਹਿੰਦੀ ਕਹਿੰਦੀ ਹੋ ਸਕਦਾ ਇਹ ਬੱਚਾ ਤੇਰਾ ਹੋਵੇ, ਇਸ ਗੱਲ ਨੂੰ ਕਿਹੜਾ ਆਪਾਂ ਕਨਫਰਮ ਆ, ਪਰ ਕਹਿੰਦੀ ਤੂੰ ਇੱਕ ਮਿੰਟ ਦੇ ਵਿੱਚ ਮੈਨੂੰ ਕਹਿਤਾ ਕਿ ਅਬੋਰਸ਼ਨ ਕਰਵਾ ਦੇ, ਤੇ ਤੂੰ ਪਤੀਆਂ ਵਾਲਾ ਕੀ ਫਰਜ਼ ਨਿਭਾਇਆ? ਕੀ ਤੈਨੂੰ ਇਸ ਗੱਲ ਦੀ ਅਣਖ ਨਹੀਂ ਆਈ ਕਿ ਮੇਰੇ ਬਲਾਤਕਾਰੀ ਮੇਰੇ ਕਾਲਜ ਦੇ ਵਿੱਚ ਮੇਰੀ ਅੱਖਾਂ ਦੇ ਸਾਹਮਣੇ ਫਿਰਦੇ ਸੀ ਤੇ ਤੂੰ ਉਹਨਾਂ ਨੂੰ ਸਜ਼ਾ ਨਹੀਂ ਦਵਾ ਸਕਿਆ? ਕਹਿੰਦੀ ਮੈਂ ਤੇਰੇ ਨਾਲ ਨਹੀਂ ਰਹਿ ਸਕਦੀ, ਤੂੰ ਘਰ ਖਾਲੀ ਕਰ ਤੇ ਜਾ, ਮੈਂ ਤਾਂ ਕੱਲੀ ਆਪਣੇ ਬੱਚੇ ਨੂੰ ਜਨਮ ਦੇਵਾਂਗੀ ਤੇ ਕੱਲੀ ਪਾਲ ਲੂੰਗੀ। ਕਹਿੰਦੀ ਮੈਂ ਤੇਰੇ ਨਾਲ ਹੋਰ ਕੋਈ ਗੱਲ ਨਹੀਂ ਕਰਨੀ, ਤਲਾਕ ਦੇ ਪੇਪਰ ਤੇਰੇ ਤੱਕ ਪਹੁੰਚ ਜਾਣਗੇ। ਦੇਵਕੀ ਕਹਿੰਦੀ ਕਿ ਉਮਰ ਮੇਰੀ ਨਿਕਲ ਜਾਣੀ ਆ। ਉਮਰ ਤਾਂ ਕਹਿੰਦੀ ਸਭ ਦੀ ਨਿਕਲ ਜਾਂਦੀ ਹੁੰਦੀ ਆ, ਪਰ ਪਤੀ ਕੀ ਹੁੰਦਾ ਜਿਹੜਾ ਇੱਕ ਪਤਨੀ ਦੇ ਔਖੇ ਵੇਲੇ ਸਾਥ ਦੇਵੇ। ਜਦੋਂ ਤੂੰ ਮੇਰੇ ਨਾਲ ਇੰਨੇ ਔਖੇ ਸਮੇਂ 'ਚ ਨਹੀਂ ਖੜਿਆ, ਫਿਰ ਮੈਂ ਤੇਥੋਂ ਕੀ ਉਮੀਦ ਰੱਖਾਂ ਕਿ ਤੂੰ ਅੱਗੇ ਤੋਂ ਵੀ ਮੇਰੇ ਨਾਲ ਖੜ ਜਾਏਗਾ? ਇਸ ਲਈ ਕਹਿੰਦੀ ਪਲੀਜ਼ ਮੈਂ ਵਾਰ-ਵਾਰ ਨਹੀਂ ਕਹਿਣਾ ਚਾਹੁੰਦੀ, ਤੁਸੀਂ ਆਪਣਾ ਸਮਾਨ ਚੱਕੋ ਤੇ ਜਾਓ। ਇਹ ਕਹਿ ਕੇ ਦੇਵਕੀ ਭਰੀਆਂ ਅੱਖਾਂ ਨਾਲ ਆਪਣੇ ਕਮਰੇ 'ਚ ਚਲੀ ਜਾਂਦੀ ਆ ਤੇ ਸਿਧਾਰਥ ਆ ਜਿਹੜਾ ਉਹ ਆਪਣਾ ਸਮਾਨ ਪੈਕ ਕਰਨ ਲੱਗ ਜਾਂਦਾ। ਹਾਂਜੀ ਦੋਸਤੋ, ਇਸ ਕਹਾਣੀ ਨੂੰ ਲਿਖਿਆ ਹੈ ਸਰਦਾਰ ਲਖਵਿੰਦਰ ਸਿੰਘ ਸੰਧੂ ਜੀ ਨੇ। ਕਹਾਣੀ ਬਾਰੇ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ ਕਿ ਕੀ ਜੋ ਦੇਵਕੀ ਨੇ ਕੀਤਾ ਉਹ ਸਹੀ ਕੀਤਾ? ਕੀ ਸਿਧਾਰਥ ਨੂੰ ਦੇਵਕੀ ਨੂੰ ਅਬੋਰਸ਼ਨ ਲਈ ਕਹਿਣਾ ਸਹੀ ਸੀ? ਕੀ ਸਿਧਾਰਥ ਦਾ ਪੁਲਿਸ ਰਿਪੋਰਟ ਨਾ ਕਰਨਾ ਸਹੀ ਸੀ? ਤੁਸੀਂ ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਰੱਖਿਓ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।